ਸਰਦੀਆਂ ਦੇ ਸੀਜ਼ਨ ਵਿੱਚ ਪਸ਼ੂਆਂ ਦੇ ਲਈ ਇੱਕ ਪ੍ਰਮੁੱਖ ਚਾਰੇ ਦੀ ਫਸਲ, ਜਿਸ ਨੂੰ ਆਪਾਂ ਬਰਸੀਮ ਕਹਿੰਦੇ ਆ, ਤੇ ਕਈਆਂ ਜਗ੍ਹਾ ਦੇ ਉੱਪਰ ਜਿਹੜਾ ਏ ਇਹਨੂੰ ਸ਼ਟਾਲਾ ਵੀ ਕਿਹਾ ਜਾਂਦਾ ਹੈ। ਮਾਝੇ ਵਾਲੇ ਏਰੀਆ ਦੇ ਵਿੱਚ ਜਿਹੜਾ ਏ ਇਹਨੂੰ ਜਿਹੜਾ ਹੈ ਸ਼ਟਾਲੇ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਸੋ ਉਸ ਬਾਰੇ ਜਿਹੜੀ ਆ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਕਿੱਦਾਂ ਆਪਾਂ ਛੇਤੀ ਬਰਸੀਮ ਜਾਂ ਸ਼ਟਾਲਾ ਤਿਆਰ ਕਰ ਸਕਦੇ ਹਾਂ, ਕਦੋਂ ਇਹਦੀ ਬਿਜਾਈ ਕਰ ਸਕਦੇ ਹਾਂ, ਕਿਹੜਾ ਬੀਜ ਜਿਹੜਾ ਏ ਉਹ ਸਭ ਤੋਂ ਵਧੀਆ ਏ ਤੇ ਕਿਹੜੀਆਂ ਖਾਦਾਂ ਜਿਹੜੀਆਂ ਆਪਾਂ ਇਹਦੇ ਵਿੱਚ ਵਰਤਣੀਆਂ ਏ ਤਾਂ ਜੋ ਆਪਾਂ ਨੂੰ ਜਿਹੜੀ ਆ ਵਧੀਆ ਗਰੋਥ ਬਰਸੀਮ ਦੀ ਵੇਖਣ ਨੂੰ ਮਿਲੇ। ਸਭ ਤੋਂ ਪਹਿਲਾਂ ਜੇਕਰ ਜ਼ਮੀਨ ਦੀ ਤਿਆਰੀ ਦੀ ਗੱਲ ਕਰੀਏ ਤਾਂ ਜਿਹੜੀ ਜ਼ਮੀਨ ਵਿੱਚ ਬਰਸੀਮ ਦੀ ਬਿਜਾਈ ਕਰਨੀ ਹੈ, ਉਹ ਪੂਰੀ ਤਰ੍ਹਾਂ ਨਾਲ ਤਿਆਰ ਹੋਣੀ ਚਾਹੀਦੀ ਹੈ। ਬਿਲਕੁਲ ਭੁਰਭੁਰੀ ਮਿੱਟੀ ਜਿਹੜੀ ਆ ਉਹ ਜ਼ਮੀਨ ਦੀ ਹੋਣੀ ਚਾਹੀਦੀ ਹੈ ਤੇ ਜ਼ਮੀਨ ਬਿਲਕੁਲ ਸੁੱਕੀ ਹੋਣੀ ਚਾਹੀਦੀ ਹੈ। ਜੇਕਰ ਜ਼ਮੀਨ ਪੂਰੀ ਚੰਗੀ ਤਰ੍ਹਾਂ ਸੁੱਕੀ ਨਹੀਂ ਆ ਤੇ ਆਪਾਂ ਜਿਹੜੀ ਆ ਬਿਜਾਈ ਕੋਈ 2-4 ਦਿਨ ਲੇਟ ਕਰ ਸਕਦੇ ਹਾਂ, ਪਰ ਆਪਾਂ ਜਿਹੜੀ ਆ ਗਿੱਲੀ ਜ਼ਮੀਨ ਦੇ ਵਿੱਚ ਬਰਸੀਮ ਦੀ ਬਿਜਾਈ ਨਹੀਂ ਕਰਨੀ, ਕਿਉਂਕਿ ਜੇਕਰ ਆਪਾਂ ਗਿੱਲੀ ਜ਼ਮੀਨ ਦੇ ਵਿੱਚ ਹੀ ਇਹਦੀ ਬਿਜਾਈ ਕਰ ਦੇਵਾਂਗੇ ਤੇ ਆਪਾਂ ਨੂੰ ਜਿਹੜੀ ਆ ਗਰੋਥ ਉਹ ਲੈਵਲ ਦੀ ਵੇਖਣ ਨੂੰ ਨਹੀਂ ਮਿਲੂਗੀ। ਸੋ ਜੇਕਰ ਗਿੱਲੀ ਜ਼ਮੀਨ ਦੇ ਵਿੱਚ ਬੀਜਦੇ ਹਾਂ ਤਾਂ ਬਰਸੀਮ ਦੀ ਜਿਹੜੀ ਆ ਉਹ ਘੱਟ ਗਰੋਥ ਵੇਖਣ ਨੂੰ ਮਿਲੂਗੀ। ਤੇ ਜ਼ਮੀਨ ਵੀ ਜਿਹੜੀ ਆ ਉਹ ਬਿਲਕੁਲ ਪੱਧਰੀ ਲੈਵਲ ਦੀ ਹੋਣੀ ਚਾਹੀਦੀ ਆ ਤਾਂ ਜੋ ਕਿਸੇ ਵੀ ਜਗ੍ਹਾ ਉੱਪਰ ਪਾਣੀ ਘੱਟ ਵੱਧ ਨਾ ਖਲੋਵੇ। ਬਰਸੀਮ ਦੀ ਬਿਜਾਈ ਦਾ ਸਮਾਂ ਜਿਹੜਾ ਏ ਉਹ 5 ਅਕਤੂਬਰ ਤੋਂ ਬਾਅਦ ਜਿਹੜਾ ਬਹੁਤ ਹੀ ਵਧੀਆ ਏ। ਇਸ ਤੋਂ ਬਾਅਦ ਜਿਹੜੀ ਆ ਆਪਾਂ ਬਿਜਾਈ ਕਰ ਸਕਦੇ ਹਾਂ, ਵਧੀਆ ਜਰਮੀਨੇਸ਼ਨ ਆਪਾਂ ਨੂੰ ਸੀਡ ਦੀ ਵੇਖਣ ਨੂੰ ਮਿਲੂਗੀ। 5 ਅਕਤੂਬਰ ਤੋਂ ਲੈ ਕੇ ਆਪਾਂ 2 ਹਫ਼ਤੇ ਹੋਰ, ਮਤਲਬ 25 ਅਕਤੂਬਰ ਤੱਕ ਜਿਹੜੀ ਆ ਬਰਸੀਮ ਦੀ ਬਿਜਾਈ ਕਰ ਸਕਦੇ ਹਾਂ। ਜੇਕਰ ਬਰਸੀਮ ਦੀਆਂ ਵੈਰਾਈਟੀਆਂ ਦੀ ਗੱਲ ਕਰਦੇ ਹਾਂ ਤਾਂ BL1, BL10, BL42 ਤੇ BL43 ਜਿਹੜੀ ਆ ਆਮ ਆਪਾਂ ਨੂੰ ਮਾਰਕੀਟ ਦੇ ਵਿੱਚ ਵੇਖਣ ਨੂੰ ਮਿਲਦੀ ਆ। BL42 ਤੇ BL43 ਜਿਹੜੀ ਆ ਉਹ ਸਭ ਤੋਂ ਵਧੀਆ ਵੈਰਾਈਟੀ ਜਿਹੜੀ ਆ ਬਰਸੀਮ ਦੀ ਮੰਨੀ ਗਈ ਆ। ਸੋ ਤੁਸੀਂ ਇਹਨਾਂ ਦੋਵਾਂ ਵਿੱਚੋਂ BL42 ਜਾਂ BL43, ਇਹਨਾਂ ਦੋਵਾਂ ਵਿੱਚੋਂ ਕੋਈ ਵੀ ਇੱਕ ਬੀਜ ਸਕਦੇ ਜੇ। ਇਹ ਦੋਵੇਂ ਹੀ ਅਸੀਂ ਜਿਹੜੀਆਂ ਆਪ ਵੀ ਬੀਜੀਆਂ ਸੀ ਤੇ ਵਧੀਆ ਜਿਹੜਾ ਹੈ ਰਿਜ਼ਲਟ ਇਹਨਾਂ ਦਾ ਵੇਖਣ ਨੂੰ ਮਿਲਿਆ ਸੀ। ਪਰ ਜੇਕਰ ਆਪਾਂ ਨੂੰ ਆਪਣੇ ਲਾਗੇ ਦੇ ਕਿਸਾਨ ਤੋਂ ਜਿਹੜਾ ਇਹ ਬੀਜ ਮਿਲ ਜਾਂਦਾ ਹੈ, ਕਈ ਕਿਸਾਨ ਵੀਰ ਜਿਹੜੇ ਆ ਸ਼ਟਾਲੇ ਦਾ ਬੀਜ ਰੱਖ ਲੈਂਦੇ ਆ, ਬਾਅਦ ਚੋਂ ਜਿਹੜਾ ਇਹ ਆਪਦੇ ਵਾਸਤੇ ਜਾਂ ਲਾਗੇ ਬੰਨੇ ਜਿਹਨੂੰ ਜ਼ਰੂਰਤ ਹੁੰਦੀ ਆ ਉਸ ਨੂੰ ਦੇ ਦਿੰਦੇ ਆ। ਸੋ ਜੇਕਰ ਆਪਾਂ ਨੂੰ ਉਹ ਬੀਜ ਵੀ ਮਿਲ ਜੇ ਤਾਂ ਉਹ ਬੀਜ ਨਾਲ ਦੀ ਜਿਹੜੀ ਆ ਉਹ ਸਰਦਾਰੀ ਕਿਤੇ ਵੀ ਨਹੀਂ ਹੈਗੀ। ਹੁਣ ਆਪਾਂ ਖਾਦਾਂ ਦੀ ਗੱਲ ਕਰਦੇ ਹਾਂ ਕਿ ਬੇਸਲ ਡੋਜ਼ ਦੇ ਵਿੱਚ ਜਿਹੜੀਆਂ ਆਪਾਂ ਕਿਹੜੀਆਂ-ਕਿਹੜੀਆਂ ਖਾਦਾਂ ਪਾਉਣੀਆਂ ਚਾਹੀਦੀਆਂ। ਬਰਸੀਮ ਦੀ ਬਿਜਾਈ ਤੋਂ ਪਹਿਲਾਂ ਆਪਾਂ ਦੋ ਗੱਟੇ ਸੁਪਰ ਦੇ ਪ੍ਰਤੀ ਏਕੜ ਦੇ ਹਿਸਾਬ ਨਾਲ ਪਾ ਸਕਦੇ ਹਾਂ ਤੇ ਉਸ ਤੋਂ ਬਾਅਦ ਜਿਹੜੀ ਆ 20 ਤੋਂ 30 ਕਿਲੋ ਯੂਰੀਆ ਆਪਾਂ ਜਿਹੜੀ ਆ ਪ੍ਰਤੀ ਏਕੜ ਦੇ ਹਿਸਾਬ ਨਾਲ ਪਾਉਣੀ ਆ। ਜੇਕਰ ਆਪਾਂ ਰੂੜੀ ਪਾਉਣੀ ਆ ਤਾਂ ਫਿਰ ਆਪਾਂ ਜਿਹੜੀ ਆ ਯੂਰੀਆ ਉਹ 15 ਤੋਂ 20 ਕਿਲੋ ਹੀ ਪਾਉਣੀ ਆ। ਜੇਕਰ ਆਪਾਂ ਰੂੜੀ ਨਹੀਂ ਪਾਉਣੀ ਤਾਂ ਜਿਹੜੀ ਯੂਰੀਆ ਹੈ ਉਹ ਆਪਾਂ 30 ਕਿਲੋ ਸੁੱਕੀ ਮਿੱਟੀ ਦੇ ਵਿੱਚ ਜਿਹੜੀ ਆ ਖਿਲਾਰ ਦੇਣੀ ਆ ਸ਼ਟਾਲਾ ਬੀਜਣ ਤੋਂ ਪਹਿਲਾਂ, ਪਾਣੀ ਛੱਡਣ ਤੋਂ ਪਹਿਲਾਂ। ਇਹ ਡੋਜ਼ ਜਿਹੜੀ ਆ ਆਪਾਂ ਪ੍ਰਤੀ ਏਕੜ ਦੇ ਹਿਸਾਬ ਨਾਲ ਦੱਸੀ ਆ, ਤੁਸੀਂ ਜਿੰਨਾ ਵੀ ਤੁਹਾਡਾ ਥਾਂ ਹੈ ਉਸ ਹਿਸਾਬ ਨਾਲ ਜਿਹੜੀ ਆ ਇਹਦੀ ਵੰਡ ਕਰ ਲੈਣੀ। ਜੇਕਰ ਹੁਣ ਬੀਜ ਦੀ ਗੱਲ ਕਰਦੇ ਹਾਂ ਤੇ ਆਪਾਂ ਜਿਹੜਾ ਇਹ ਬੀਜ ਬਰਸੀਮ ਦਾ 8 ਤੋਂ 10 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਪਾ ਸਕਦੇ ਹਾਂ। ਇਸ ਦੇ ਨਾਲ ਆਪਾਂ 1.5 ਕਿਲੋ ਕੋਈ ਵੀ ਦੋ ਤਰ੍ਹਾਂ ਦੀਆਂ ਸਰੋਂ ਜਿਹੜੀਆਂ ਹੈ ਉਹ ਪਾ ਸਕਦੇ ਹਾਂ, ਜਿੱਦਾਂ ਜਿਹੜੀ ਆ ਗੋਭੀ ਸਰੋਂ ਜਿਹਨੂੰ ਕਹਿ ਦਿੰਦੇ ਆ। ਇਸ ਦੇ ਨਾਲ ਹੀ ਆਪਾਂ 300 ਗ੍ਰਾਮ ਹਾਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਪਾ ਸਕਦੇ ਹਾਂ, ਜਿਹਦੇ ਨਾਲ ਆਪਣਾ ਬਰਸੀਮ ਛੇਤੀ ਤੋਂ ਛੇਤੀ ਤਿਆਰ ਹੋ ਜਾਵੇਗਾ। ਇਸ ਤੋਂ ਬਾਅਦ ਜਿਹੜਾ ਹੈ ਆਪਾਂ ਸਾਰੇ ਬੀ ਨੂੰ ਰਾਈਜ਼ੋਬੀਅਮ ਦਾ ਟੀਕਾ ਜ਼ਰੂਰ ਲਾਉਣਾ ਹੈ। ਉਹਦੇ ਨਾਲ ਟਰੀਟ ਸਾਰੇ ਸੀਡ ਨੂੰ ਜਿਹੜਾ ਹੈ ਬੀਜ ਨੂੰ ਆਪਾਂ ਸੋਧ ਲੈਣਾ। ਰਾਈਜ਼ੋਬੀਅਮ ਟੀਕੇ ਦੇ ਇੱਕ ਪੈਕਟ ਨਾਲ ਆਪਾਂ 1 ਏਕੜ ਦਾ ਬੀਜ ਜਿਹੜਾ ਹੈ ਉਹ ਵਧੀਆ ਚੰਗੇ ਤਰੀਕੇ ਨਾਲ ਸੋਧ ਸਕਦੇ ਹਾਂ। ਆਪਾਂ ਬੀਜ ਨੂੰ ਸੋਧਣ ਦਾ ਤਰੀਕਾ ਜਿਹੜਾ ਇਹ ਵਰਤਣਾ ਕਿ ਸਾਰੇ ਬੀਜ ਦੇ ਵਿੱਚ ਜਿਹੜਾ ਹੈ ਥੋੜਾ ਕੁ ਪਾਣੀ ਲਾ ਕੇ ਤੇ ਉਹ ਟੀਕੇ ਨੂੰ ਚੰਗੀ ਤਰ੍ਹਾਂ ਬੀਜ ਦੇ ਵਿੱਚ ਘੋਲ ਲੈਣਾ ਹੈ। ਉਸ ਤੋਂ ਬਾਅਦ 30 ਤੋਂ 35 ਮਿੰਟ ਜਿਹੜਾ ਹੈ ਆਪਾਂ ਛਾਂ ਦੇ ਵਿੱਚ ਰੱਖ ਕੇ ਬੀਜ ਨੂੰ ਸੁਕਾ ਲੈਣਾ ਹੈ ਤੇ ਉਸ ਤੋਂ ਘੰਟੇ ਦੇ ਅੰਦਰ ਅੰਦਰ ਜਿਹੜਾ ਹੈ ਬੀਜ ਦਾ ਛੱਟਾ ਆਪਾਂ ਖੜੇ ਪਾਣੀ ਦੇ ਵਿੱਚ ਜ਼ਮੀਨ ਦੇ ਵਿੱਚ ਦੇ ਦੇਣਾ ਹੈ। ਰਾਈਜ਼ੋਬੀਅਮ ਜਿਹੜਾ ਹੈ ਉਹ ਬੀਜ ਨੂੰ ਨਾਈਟ੍ਰੋਜਨ ਤੇ ਮਿੱਟੀ ਨੂੰ ਨਾਈਟ੍ਰੋਜਨ ਪ੍ਰੋਵਾਈਡ ਕਰਦਾ ਹੈ। ਸੋ ਇਸ ਲਈ ਆਪਾਂ ਜਿਹੜਾ ਰਾਈਜ਼ੋਬੀਅਮ ਦਾ ਟੀਕਾ ਜੇਕਰ ਵਰਤਾਂਗੇ ਤਾਂ ਆਪਾਂ ਨੂੰ ਗਰੋਥ ਜਿਹੜੀ ਆ ਉਹ ਬਹੁਤ ਛੇਤੀ ਬਰਸੀਮ ਦੀ ਵੇਖਣ ਨੂੰ ਮਿਲੂਗੀ। ਸੋ ਤੁਸੀਂ ਆਪਣਾ ਵੀ ਤਜਰਬਾ ਸਾਡੇ ਨਾਲ ਸਾਂਝਾ ਕਰ ਸਕਦੇ ਹੋ ਕਮੈਂਟਾਂ ਦੇ ਵਿੱਚ। ਸੋ ਜੇਕਰ ਜਾਣਕਾਰੀ ਵਧੀਆ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।
ਜੇ ਨਾ ਸਹਿਮਤ ਹੋਏ ਤੇ ਮੇਰੀ ਵੀਡੀਓ ਸ਼ੇਅਰ ਕਰਨ ਦੀ ਲੋੜ ਨਹੀਂ, ਡਿਸਲਾਈਕ ਕਰ ਦਿਆ ਜੀ।